ਇਸ ਸਮੇਂ ਦੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਸਾਬਕਾ ਵਿਧਾਇਕ ਜੋਗਿੰਦਰ ਪਾਲ ਦਾ ਪਤਾ ਲੈਣ ਦੇ ਲਈ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਆਗੂ ਨੇ, ਤੇ ਉਹ ਉਹਨਾਂ ਦਾ ਪਤਾ ਲੈਣ ਦੇ ਲਈ ਪਹੁੰਚੇ ਸੀ। ਤੇ ਹੁਣ ਫਿਰ ਅੱਜ ਸਵੇਰੇ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਜਿੰਦਰ ਸਿੰਘ ਰੰਧਾਵਾ ਔਰ ਅਰੁਣਾ ਚੌਧਰੀ ਦੇ ਨਾਲ, ਜੋ ਕਿ ਵਿਧਾਇਕ ਨੇ ਦੀਨਾਨਗਰ ਤੋਂ, ਉਹਨਾਂ ਦੇ ਨਾਲ ਉੱਥੇ ਪਹੁੰਚੇ ਤੇ ਜੋਗਿੰਦਰ ਪਾਲ ਦੇ ਨਾਲ ਗੱਲਬਾਤ ਕੀਤੀ ਗਈ। ਤੇ ਜੋ ਕਿ ਦੱਸ ਦਈਏ ਤੁਹਾਨੂੰ, ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਆਤੰਕੀ ਹਮਲੇ ਹੋ ਰਹੇ ਨੇ, ਜਿਵੇਂ ਦਾ ਮਾਹੌਲ ਬਣਿਆ ਹੋਇਆ, ਇਸ ਬਾਬਤ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਤੇ ਕੀ ਕੁਝ ਗੱਲਬਾਤ ਉਹਨਾਂ ਨੇ ਕੀਤੀ ਜਦੋਂ ਜਿਹੜਾ ਹੈ ਵਿਚਾਰ ਵਿਮਰਸ਼ ਕੀਤਾ ਗਿਆ ਇਸ ਮੁੱਦੇ ਨੂੰ ਲੈ ਕੇ, ਤਾਂ ਸਾਬਕਾ ਵਿਧਾਇਕ ਜੋਗਿੰਦਰ ਪਾਲ ਨੇ ਆਪਣੀ ਕੀ ਪ੍ਰਤੀਕਿਰਿਆ ਜਿਹੜੀ ਹੈ ਉਸ ਦੇ ਉੱਤੇ ਦਿੱਤੀ ਤੇ ਕੀ ਗੱਲਬਾਤ ਉਹਨਾਂ ਦੀ ਇਸ ਬੈਠਕ ਦੇ ਵਿੱਚ ਹੋਈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਖੋ, ਪਹਿਲੇ ਤੇ ਜੋਗਿੰਦਰਪਾਲ ਜੀ ਠੀਕ ਹੋ ਕੇ ਆਏ ਨੇ, ਉਹਨਾਂ ਦੀ ਅਸੀਂ, ਮੈਂ, ਅਰੁਣਾ ਚੌਧਰੀ ਜੀ, ਅਸ਼ੋਕ ਜੀ, ਅਸੀਂ ਦੇ ਮੇਅਰ ਸਾਹਿਬ, ਅਸੀਂ ਸਾਰੇ ਕਾਉਂਸਲਰ ਜਿਹੜੇ ਪਠਾਨਕੋਟ ਦੇ ਆ, ਉਹਨਾਂ ਦੀ ਜਿਹੜੇ ਪ੍ਰਮਾਤਮਾ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ ਆ, ਉਹਦੇ ਲਈ ਉਹਨਾਂ ਨੂੰ ਮਿਲਣਾ ਹੈ ਔਰ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੋ ਔਰ ਦੇਸ਼ ਕੌਮ ਦੀ ਇਵੇਂ ਸੇਵਾ ਕਰਦੇ ਰਹਿਣ। ਇਹ ਸਾਰੇ ਅਸੀਂ ਉਹਨਾਂ ਦੀ ਸਿਹਤ ਬਾਰੇ ਪਤਾ ਕਰਨ ਲਈ ਆਏ ਸੀ।
ਡਾਕਟਰ ਸਾਹਿਬ, ਕੇਂਦਰ ਦੇ ਵਿੱਚ ਜਦੋਂ ਦੀ ਮੋਦੀ ਸਰਕਾਰ ਬਣੀ ਹੈ, ਜੰਮੂ ਕਸ਼ਮੀਰ ਨੂੰ ਲੈ ਕੇ ਆਏ ਦਿਨ ਉਹਨਾਂ ਦੇ ਬਿਆਨ ਆਉਂਦੇ ਸੀ ਕਿ ਜਿਹੜੇ ਆਤੰਕਵਾਦੀ ਆ, ਉਹਨਾਂ ਦਾ ਫੰਡ ਕੁਚਲਿਆ ਗਿਆ, ਲੇਕਿਨ ਦੇਖਿਆ ਕਿ ਜਦੋਂ ਦੀ ਹੁਣ ਸਹੁੰ ਖਾਧੀ ਹੈ, ਤਿੰਨ ਚਾਰ ਹਮਲੇ ਹੋ ਗਏ। ਕੀ ਕਹਿਣਾ ਚਾਹੁੰਦੇ?
ਵੇਖੋ, ਜਿਹੜੇ ਕੇਂਦਰ ਸਰਕਾਰ ਨੂੰ ਲੈਕਚਰਬਾਜ਼ੀ ਕਰਨ ਤੋਂ ਜਾਂ ਬਿਆਨਬਾਜ਼ੀ ਕਰਨ ਤੋਂ ਹੁਣ ਜਿਹੜੀ ਖਤਮ ਕਰਨੀ ਚਾਹੀਦੀ ਹੈ। ਔਰ ਪਾਕਿਸਤਾਨ ਜੋ ਉਹਦੇ ਨਾਪਾਕ ਇਰਾਦੇ ਨੇ, ਤੁਸੀਂ J&K ਦੀ ਗੱਲ ਕਰਦੇ, ਪੰਜਾਬ ਦੇ ਵਿੱਚ ਚਲੇ ਜਾਓ, ਹਰ ਰੋਜ਼ ਡਰੋਨ ਆ ਰਹੇ ਨੇ। ਇਹ ਚੀਜ਼ਾਂ ਦਾ ਇੱਕ ਕੰਕਰੀਟ ਜਿਹੜਾ ਉਹਦੇ ਤੇ ਫੈਸਲਾ ਹੋਣਾ ਚਾਹੀਦਾ ਕਿ ਆਪਾਂ ਉਹਨਾਂ ਟਰੀਟ ਕਿਵੇਂ ਕਰਨਾ। ਪਾਕਿਸਤਾਨ ਨੂੰ ਇਹ ਕਹੀ ਜਾਣਾ ਕਿ ਹਮ ਦੇਖੇਂਗੇ, ਉਹ ਆਪਣੀ ਉਹ ਕਾਰਵਾਈ ਕਰੀ ਜਾ ਰਿਹਾ ਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਇੱਕ ਬੜਾ ਸਟਰੋਂਗ ਮੈਸੇਜ ਜਿਹੜਾ ਆਉਣਾ ਚਾਹੀਦਾ, ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ। ਆਤੰਕਵਾਦ ਜਿਹੜਾ ਦੇਸ਼ ਲਈ ਬਹੁਤ ਹਾਨੀਕਾਰਕ ਔਰ ਖਤਰਨਾਕ ਸਿੱਧ ਸਾਬਤ ਹੋਊਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।